ਮੈਂ ਤੁਹਾਡੇ ਨਾਲ ਪ੍ਰਾਰਥਨਾ ਤੇ ਜਿੱਤ ਦੇ ਬਾਰੇ 'ਚ ਗੱਲ ਕਰਨਾ ਚਾਹੁੰਦਾ। ਇਹ ਦੋਵੇਂ ਆਪਸ ਦੇ ਵਿੱਚ ਬਹੁਤ ਜੁੜੇ ਹੋਏ ਨੇ। ਪ੍ਰਾਰਥਨਾ ਤੇ ਜਿੱਤ ਦੋਵੇਂ ਆਪਸ ਜੁੜੇ ਹੋਏ ਨੇ। ਪ੍ਰਾਰਥਨਾ ਹੈ ਕਿ ਹਲੀਮ ਹੋ ਕੇ ਪਰਮੇਸ਼ਵਰ ਦੇ ਕੋਲ ਆਉਣਾ ਤੇ ਉਹਨੂੰ ਕਹਿਣਾ, "ਪ੍ਰਭੂ, ਮੈਨੂੰ ਤੇਰੀ ਲੋੜ ਏ।" ਇਸੇ ਕਰਕੇ ਪ੍ਰਾਰਥਨਾ ਦੇ ਵਿੱਚ ਅਸੀਂ ਹਲੀਮ ਹੁੰਨੇ ਆਂ ਅਤੇ ਇਹ ਸਾਨੂੰ ਜਿੱਤ ਦੀ ਵੱਲ ਲੈ ਜਾਂਦੀ ਹੈ। ਤੇ ਬਹੁਤ ਸਾਰੇ ਲੋਕ ਜਿਹੜੇ ਪ੍ਰਭੂ ਦੇ ਨਾਲ ਚੱਲੇ ਨੇ, ਉਹਨਾਂ ਨੇ ਵੇਖਿਆ ਹੈ ਕਿ ਮਸੀਹੀ ਜੀਵਨ 'ਚ ਜਿੱਤ ਇਵੇਂ ਆਉਂਦੀ ਹੈ। ਉਹਨਾਂ ਨੇ ਇਹ ਅਹਿਸਾਸ ਕੀਤਾ ਕਿ ਜਦ ਉਹ ਜਵਾਨ ਸਨ, ਉਹ ਕਹਿੰਦੇ ਸੀ, "ਮੈਂ ਜਾ ਕੇ ਆਹ ਪਰਮੇਸ਼ਰ ਲਈ ਕਰਾਂਗਾ," ਤੇ ਫਿਰ ਉਹ ਫੇਲ ਹੋ ਜਾਂਦੇ ਸਨ ਅਤੇ ਉਹ ਪਿੱਛੇ ਰਹਿ ਜਾਂਦੇ ਸਨ। ਤੇ ਇਸ ਕਰਕੇ ਉਹਨਾਂ ਨੇ ਇਹ ਮਹਿਸੂਸ ਕਰਨਾ ਸ਼ੁਰੂ ਕੀਤਾ ਕਿ ਸਾਨੂੰ ਪਰਮੇਸ਼ਰ ਦੀ ਲੋੜ ਹੈ, ਮੈਂ ਆਪਣੇ ਆਪ ਨਹੀਂ ਕਰ ਸਕਦਾ। ਅਤੇ ਉਹ ਪ੍ਰਾਰਥਨਾ ਵਾਲੇ ਵਿਅਕਤੀ ਬਣ ਜਾਂਦੇ ਸਨ, ਉਹ ਉੱਤੇ ਨਿਰਭਰ ਕਰਦੇ ਸਨ ਤੇ ਫਿਰ ਉਹ ਜਿੱਤ ਦਾ ਅਹਿਸਾਸ ਕਰਦੇ ਸਨ। ਪਰ ਬਾਈਬਲ ਦੇ ਵਿੱਚ ਇੱਕ ਵਿਅਕਤੀ ਸੀ ਜਿਹਦਾ ਤਜਰਬਾ ਬਿਲਕੁਲ ਇਸ ਦੇ ਉਲਟ ਸੀ ਤੇ ਉਹਦਾ ਨਾਮ ਸੀ ਉਜੀਆ। ਅਤੇ ਬਾਈਬਲ ਦੱਸਦੀ ਏ, ਜਦ ਉਜੀਆ ਦੀ ਉਮਰ ਸਿਰਫ 16 ਸਾਲ ਦੀ ਸੀ ਤਾਂ ਉਸ ਨੂੰ ਪੂਰੇ ਇਜ਼ਰਾਈਲ ਦੇ ਉੱਤੇ ਰਾਜਾ ਬਣਾ ਦਿੱਤਾ ਗਿਆ। ਅਤੇ ਜਦ ਉਹਨੂੰ ਰਾਜਾ ਬਣਾ ਦਿੱਤਾ ਗਿਆ ਤਾਂ ਉਹ ਤੇ ਇੱਕ ਜਵਾਨ ਲੜਕਾ ਸੀ, ਉਹ ਨਹੀਂ ਸੀ ਜਾਣਦਾ ਅਰਥ ਵਿਵਸਥਾ ਕਿਵੇਂ ਚੱਲਦੀ ਏ, ਕਿਵੇਂ ਮੈਂ ਲੋਕਾਂ ਦਾ ਨਿਆਂ ਕਰ ਸਕਦਾ, ਮੈਂ ਸਮਾਜਿਕ ਤੌਰ ਤੇ ਲੋਕਾਂ ਦੀ ਕਿਵੇਂ ਦੇਖਭਾਲ ਕਰ ਸਕਦਾ। ਉਹ ਇਹਨਾਂ ਗੱਲਾਂ ਨੂੰ ਨਹੀਂ ਸੀ ਜਾਣਦਾ। ਪਰ ਬਾਈਬਲ ਦੱਸਦੀ ਉਹਨੇ ਇੱਕ ਕੰਮ ਕੀਤਾ। ਬਾਈਬਲ ਦੱਸਦੀ ਹੈ ਕਿ ਜ਼ਕਰੀਆ ਨਬੀ ਦੇ ਦਿਨਾਂ ਦੇ ਵਿੱਚ ਉਹਨੇ ਪ੍ਰਭੂ ਨੂੰ ਭਾਲਿਆ ਅਤੇ ਜਦ ਤੱਕ ਉਹ ਪ੍ਰਭੂ ਨੂੰ ਭਾਲਦਾ ਰਿਹਾ, ਪਰਮੇਸ਼ਵਰ ਨੇ ਉਹਨੂੰ ਜਿੱਤ ਦਿੱਤੀ। ਉਹਨੇ ਜਿੱਤ ਦਾ ਤਜਰਬਾ ਕੀਤਾ, ਪਰ ਉਜੀਆ ਦੇ ਨਾਲ ਕੁਝ ਹੋਇਆ ਤੇ ਜਦ ਉਹ ਜਿੱਤ ਦਾ ਤਜਰਬਾ ਕਰਨ ਲੱਗਾ ਤੇ ਉਹਨੇ ਸੋਚਣਾ ਸ਼ੁਰੂ ਕੀਤਾ, "ਵੇਖੋ ਮੈਂ ਕੀ ਕੀ ਕੀਤਾ ਹੈ, ਵੇਖੋ ਮੈਂ ਕੀ ਪ੍ਰਾਪਤ ਕੀਤਾ ਹੈ।" ਤੁਸੀਂ ਕਹੋਗੇ, "ਸੈਮੀ, ਤੈਨੂੰ ਕਿਵੇਂ ਪਤਾ?" ਕਿਉਂਕਿ ਬਾਈਬਲ ਦੱਸਦੀ ਏ ਕਿ ਉਹ ਆਪਣੇ ਦਿਲ ਵਿੱਚ ਘਮੰਡੀ ਹੋ ਗਿਆ ਅਤੇ ਜਦ ਉਹ ਘਮੰਡੀ ਹੋ ਗਿਆ ਤਾਂ ਉਹ ਆਪਣੇ ਪ੍ਰਭੂ ਪਰਮੇਸ਼ਵਰ ਦੇ ਪ੍ਰਤੀ ਵਫਾਦਾਰ ਨਾ ਰਿਹਾ। ਵੇਖੋ, ਘਮੰਡ ਹਮੇਸ਼ਾ ਹਾਰ ਵੱਲ ਲੈ ਕੇ ਜਾਂਦਾ ਏ, ਪਰ ਹਲੀਮੀ ਜਿੱਤ ਵੱਲ ਲੈ ਕੇ ਜਾਂਦੀ ਏ, ਕਿਉਂਕਿ ਹਲੀਮੀ ਸਾਨੂੰ ਇੱਕ ਇਹੋ ਜਿਹੀ ਪੋਜੀਸ਼ਨ ਤੇ ਰੱਖ ਦਿੰਦੀ ਜਿੱਥੇ ਅਸੀਂ ਕਹਿੰਦੇ, "ਪ੍ਰਭੂ, ਮੈਨੂੰ ਤੇਰੀ ਲੋੜ ਏ।" ਮੇਰੀ ਜ਼ਿੰਦਗੀ ਸਭ ਤੋਂ ਮਹਾਨ ਕੰਮ ਜੋ ਹੋਇਆ, ਮੈਂ ਉਦੋਂ ਜਵਾਨ ਹੀ ਸੀ, ਮੈਨੂੰ ਕਿਸੇ ਨੇ ਕਰਨ ਵਾਸਤੇ ਕਿਹਾ ਨਹੀਂ ਸੀ, ਪਰ ਮੈਂ ਜਾਣਦਾ ਸੀ ਕਿ ਮੈਨੂੰ ਪ੍ਰਾਰਥਨਾ ਦੀ ਲੋੜ ਏ ਅਤੇ ਮੈਨੂੰ ਪਰਮੇਸ਼ਰ ਨੂੰ ਭਾਲਣ ਦੀ ਲੋੜ ਸੀ। ਇਸ ਕਰਕੇ ਮੈਂ ਤੇ ਮੇਰੇ ਦੋਸਤ ਅਸੀਂ ਪ੍ਰਾਰਥਨਾ ਕਰਨ ਲਈ ਜਾਂਦੇ ਸੀ, ਅਸੀਂ ਪਰਮੇਸ਼ਵਰ ਦਾ ਚਿਹਰਾ ਲੱਭਦੇ ਸੀ ਅਤੇ ਪਰਮੇਸ਼ਵਰ ਨੇ ਮੈਨੂੰ ਦਿਖਾਇਆ ਕਿ ਜਿੱਤ ਦਾ ਰਾਹ ਪ੍ਰਾਰਥਨਾ ਦਾ ਰਾਹ ਏ। ਇਹ ਮੇਰੀ ਸੇਵਕਾਈ ਤੇ ਜ਼ਿੰਦਗੀ ਲਈ ਇੱਕ ਰੀਤ ਬਣ ਗਿਆ ਤੇ ਜਿੰਨਾ ਜ਼ਿਆਦਾ ਮੈਂ ਇਸ ਰੀਤ ਦਾ ਪਿੱਛਾ ਕੀਤਾ ਏ, ਮੈਂ ਜਿੱਤ ਦਾ ਤਜਰਬਾ ਕੀਤਾ। ਪਰ ਜਦ ਮੈਂ ਸੋਚਣਾ ਸ਼ੁਰੂ ਕੀਤਾ ਕਿ ਵੇਖ ਮੈਂ ਕੀ ਕਰ ਸਕਦਾ, ਮੈਂ ਹਾਰ ਦਾ ਸਾਹਮਣਾ ਕੀਤਾ। ਇਸ ਲਈ ਅੱਜ ਪ੍ਰਾਰਥਨਾ ਤੇ ਜਿੱਤ ਵਿੱਚ ਇੱਕ ਰਿਸ਼ਤਾ। ਮੈਂ ਇੱਥੇ ਧਾਰਮਿਕ ਪ੍ਰਾਰਥਨਾ ਦੀ ਗੱਲ ਨਹੀਂ ਕਰ ਰਿਹਾ, ਪਰ ਹਲੀਮੀ ਭਰੇ ਦਿਲ ਦੇ ਨਾਲ ਇਹ ਪ੍ਰਾਰਥਨਾ ਕਰਨਾ ਕਿ ਪਰਮੇਸ਼ਰ, ਮੈਨੂੰ ਤੇਰੀ ਲੋੜ ਏ। ਕਿਉਂ ਨਹੀਂ ਤੁਸੀਂ ਜ਼ਰੂਰਤਮੰਦ ਦਿਲ ਦੇ ਨਾਲ ਪ੍ਰਾਰਥਨਾ 'ਚ ਉਹਦੇ ਅੱਗੇ ਜਾਂਦੇ ਤੇ ਉਹ ਵੇਖੋ ਤੁਹਾਨੂੰ ਜਿੱਤ ਦੇਵੇਗਾ।